ਦੇਖੋ, ਉਹਨਾਂ ਨੂੰ ਮੈਨੂੰ ਲੱਗਦਾ ਦੋ ਦਸੰਬਰ ਤੋਂ ਪਹਿਲਾਂ ਵੀ ਪਤਾ ਸੀ ਵੀ ਜੋ ਉਹ ਕਰਨ ਜਾ ਰਹੇ ਨੇ, ਉਸ ਤੋਂ ਬਾਅਦ ਉਹ ਇਹ ਸੇਵਾਵਾਂ ਕੰਟੀਨਿਊ ਨਹੀਂ ਕਰ ਪਾਉਣਗੇ।
ਜੀ ਜੀ।
ਉਹਦਾ ਸਭ ਤੋਂ ਵੱਡਾ ਐਵੀਡੈਂਸ ਇਹ ਹੈ ਕਿ ਉਹਨਾਂ ਨੇ ਦੋ ਦਸੰਬਰ ਤੋਂ ਪਹਿਲਾਂ ਇੱਕ ਦਸੰਬਰ ਨੂੰ ਜਿਹੜਾ ਹੈਗਾ ਉਹ ਆਪਣੀ ਰਿਹਾਇਸ਼ ਜਿਹੜੀ ਹੈ ਗੁਰਦੁਆਰਾ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਲੱਗਦੀ ਹੈ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੋਈ ਸੀ, ਉਹ ਉਹਨਾਂ ਨੇ ਖਾਲੀ ਕਰ ਦਿੱਤੀ ਸੀ।
ਜੀ ਠੀਕ ਹੈ ਜੀ,
ਪੰਥ ਵੀ ਉੱਥੇ ਖੜਾ, ਪਰਿਵਾਰ ਵੀ ਛੱਬੀ ਸਾਲ ਪਹਿਲਾਂ ਜਿੱਥੇ ਖੜਾ ਸੀ ਉੱਥੇ ਹੀ ਖੜਾ, ਤੇ ਜਥੇਦਾਰਾਂ ਦਾ ਸਿਸਟਮ ਵੀ ਉੱਥੇ ਹੀ ਖੜਾ। ਨਾ ਇੰਨੇ ਛੱਬੀ ਸਾਲਾਂ ਦੇ ਵਿੱਚ ਕੌਮ ਕੋਈ ਜਥੇਦਾਰ ਚੁਣਨ ਦਾ
ਜੀ
ਤੇ ਲਾਹੁਣ ਦਾ, ਸੇਵਾ ਮੁਕਤ ਕਰਨ ਦਾ ਕੋਈ ਵਿਧੀ ਵਿਧਾਨ ਬਣਾ ਸਕੀ, ਤੇ ਨਾ ਉਦੋਂ ਸੀ ਤੇ ਨਾ ਅੱਜ ਹੈ।
ਜੀ
ਇਹ ਦੋਸ਼ੀ ਧਿਰ ਜਿਹੜੀ ਬਕਾਇਦਾ ਤੌਰ ਤੇ ਜਿਨ੍ਹਾਂ ਨੂੰ ਇਹ ਲਿਖਤੀ ਤੌਰ ਤੇ ਜਿਨ੍ਹਾਂ ਬਾਰੇ, ਜਿਸ ਲੀਡਰਸ਼ਿਪ ਬਾਰੇ ਦਾਅਵਾ ਕੀਤਾ ਗਿਆ ਸੀ ਵੀ ਇਹ ਨੈਤਿਕ ਆਧਾਰ ਤੇ ਅਗਵਾਈ ਕਰਨ ਦੇ ਯੋਗ ਨਹੀਂ, ਅੱਜ ਵੀ ਅਕਾਲੀ ਦਲ ਨੂੰ ਉਹੀ ਚਲਾ ਰਹੇ ਨੇ ਔਰ ਉਸੇ ਲੀਡਰਸ਼ਿਪ ਨੂੰ ਉਹਨਾਂ ਹੁਕਮਨਾਮਿਆਂ ਤੋਂ ਮੰਨਣ ਤੋਂ ਇਨਕਾਰੀ ਹੋਣ ਲਈ ਰਸਤਾ ਖੁਦ Akal Takht ਦੇ ਜਥੇਦਾਰ ਦੇ ਰਹੇ ਨੇ।
ਜੀ ਜੀ ਜੀ
ਤੇ ਜਥੇਦਾਰ ਇੰਗਲੈਂਡ ਜਾਣ ਤੋਂ ਪਹਿਲਾਂ ਆਪ ਗਲਤ ਇੰਟਰਪ੍ਰੀਟੇਸ਼ਨ ਕਰਕੇ ਜਾਂਦੇ ਨੇ ਵੀ ਮੈਨੂੰ ਤਾਂ ਲੱਗਦਾ ਸੀ ਵੀ ਕਿਸੇ ਸਾਈਕੋਲੋਜਿਸਟ ਦੀ ਲੋੜ ਹੈ ਉਹਨਾਂ ਦੀ ਸਟੇਟਮੈਂਟ ਸਮਝਣ ਦੇ ਲਈ।
ਜੀ ਜੀ ਜੀ
ਏਡੀ ਕੰਪਲਿਕੇਟਡ ਔਰ ਇੰਨੀ ਆਪਾ ਵਿਰੋਧੀ ਸਟੇਟਮੈਂਟ ਕਿ ਉਹਨਾਂ ਨੇ ਇਹ ਕਿਹਾ ਵੀ ਮੈਂ ਭਰਤੀ ਦਾ ਵੀ ਸਵਾਗਤ ਕਰਦਾ ਤੇ ਸੱਤ ਮੈਂਬਰੀ ਕਮੇਟੀ ਵੀ ਸਟੈਂਡ ਕਰਦੀ ਹੈ।
ਜੀ ਜੀ ਠੀਕ ਹੈ ਜੀ,
ਹਾਲੇ ਵੀ ਗਿਆਨੀ ਰਘਬੀਰ ਸਿੰਘ ਕਹਿ ਦੇਣ ਵੀ ਮੇਰੀਆਂ ਭਾਈ ਲੱਤਾਂ ਭਾਰ ਨਹੀਂ ਚੱਲਦੀਆਂ, ਜੋ ਅਕਾਲ ਪੁਰਖ ਨੇ ਸਾਡੇ ਤੋਂ ਉਦਣ ਕਰਾਉਣਾ ਸੀ ਕਰਾ ਲਿਆ, ਹੁਣ ਇਹਨੂੰ ਪੰਥ ਲਾਗੂ ਕਰਾ ਲਓ, ਤੇ ਇਹਨਾਂ ਦੀ ਧੌਣ ਦੇ ਵਿੱਚ ਸਾਫਾ ਪਾ ਕੇ ਪੰਥ ਲਾਗੂ ਕਰਵਾ ਲੇਗਾ।
ਜੀ ਠੀਕ ਹੈ ਜੀ। ਕਿਉਂਕਿ ਫਗਵਾੜਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, SGPC ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸੇਵਾਵਾਂ ਨੂੰ ਖਤਮ ਕਰ ਦਿੱਤਾ ਗਿਆ ਹੈ। ਉਹਨਾਂ ਦੇ ਅਗੇਂਸਟ ਇੱਕ ਇਨਕੁਆਇਰੀ ਚੱਲ ਰਹੀ ਸੀ, ਲੰਬੇ ਸਮੇਂ ਤੋਂ ਇਨਕੁਆਇਰੀ ਚੱਲ ਰਹੀ ਸੀ, ਬਾਰ-ਬਾਰ ਪੋਸਟਪੋਨ ਕੀਤਾ ਜਾ ਰਿਹਾ ਸੀ, ਲੇਕਿਨ ਅਟਕਲਾਂ ਇਹੀ ਲਗਾਈ ਜਾ ਰਹੀ ਸੀ ਕਿਤੇ ਨਾ ਕਿਤੇ ਜੋ ਜਥੇ ਸਾਹਿਬ ਦੀ ਸੇਵਾਵਾਂ ਨੂੰ ਖਤਮ ਕਰ ਦਿੱਤਾ ਜਾਵੇਗਾ। ਜਥੇਦਾਰ ਸਾਹਿਬ ਵੱਲੋਂ ਵੀ ਇਸ ਤੋਂ ਬਾਅਦ ਇੱਕ ਰਿਐਕਸ਼ਨ ਆਇਆ। ਉਹਨਾਂ ਨੇ ਕਿਹਾ ਗਿਆ ਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਜੋ ਉਹਨਾਂ ਨੇ ਦਸੰਬਰ ਦੋ ਦੇ ਸਮੇਂ ਜੋ ਡਿਸੀਜਨ ਲਏ ਗਏ ਨੇ, ਉਹਨਾਂ ਵੱਲੋਂ ਹੁਕਮਨਾਮੇ ਜੋ ਜਾਰੀ ਕੀਤੇ ਗਏ ਸਨ, ਉਸ ਦੇ ਕਾਰਨ ਹੀ ਐਕਸ਼ਨ ਆਇਆ ਗਿਆ। ਉਹਨਾਂ ਨੇ ਹੋਰ ਵੀ ਕਈ ਇਲਜ਼ਾਮ ਲਾਏ ਗਏ ਨੇ, ਲੇਕਿਨ ਅਕਸਰ ਐਕਚੁਅਲ ਵਿੱਚ ਕੀ ਕਾਰਨ ਹੋਏ ਨੇ ਅਤੇ ਇਸ ਦੇ ਕੀ ਇੰਪੈਕਟ ਅੱਗੇ ਹੋ ਸਕਦੇ ਨੇ, ਇਸ ਤੇ ਸਾਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਸਿੱਖ ਆਗੂ Sukhdev Singh Phagwara ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਖਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਵੀ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਪਤਾ ਲੱਗਿਆ ਹੈ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਤਾਂ ਖਤਮ ਕਰ ਦਿੱਤੀਆਂ ਗਈਆਂ ਨੇ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਪਹਿਲੇ ਹੀ ਪਤਾ ਸੀਗਾ ਕਿ ਦੋ ਜੋ ਦੋ ਦਸੰਬਰ ਦੇ ਹੁਕਮਨਾਮੇ ਹੋਏ ਸਨ, ਉਸ ਦੇ ਕਾਰਨ ਹੀ ਇਹ ਸਾਰਾ ਐਕਸ਼ਨ ਲਿਆ ਗਿਆ ਹੈ।
ਦੇਖੋ, ਉਹਨਾਂ ਨੂੰ ਮੈਨੂੰ ਲੱਗਦਾ ਦੋ ਦਸੰਬਰ ਤੋਂ ਪਹਿਲਾਂ ਵੀ ਪਤਾ ਸੀ ਵੀ ਜੋ ਉਹ ਕਰਨ ਜਾ ਰਹੇ ਨੇ, ਉਸ ਤੋਂ ਬਾਅਦ ਉਹ ਇਹ ਸੇਵਾਵਾਂ ਕੰਟੀਨਿਊ ਨਹੀਂ ਕਰ ਪਾਉਣਗੇ।
ਜੀ ਜੀ
ਉਹਦਾ ਸਭ ਤੋਂ ਵੱਡਾ ਐਵੀਡੈਂਸ ਇਹ ਹੈ ਕਿ ਉਹਨਾਂ ਨੇ ਦੋ ਦਸੰਬਰ ਤੋਂ ਪਹਿਲਾਂ ਇੱਕ ਦਸੰਬਰ ਨੂੰ ਜਿਹੜਾ ਹੈਗਾ ਉਹ ਆਪਣੀ ਰਿਹਾਇਸ਼ ਜਿਹੜੀ ਹੈ ਗੁਰਦੁਆਰਾ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਲੱਗਦੀ ਹੈ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੋਈ ਸੀ, ਉਹ ਉਹਨਾਂ ਨੇ ਖਾਲੀ ਕਰ ਦਿੱਤੀ ਸੀ।
ਜੀ ਠੀਕ ਹੈ ਜੀ, ਠੀਕ ਹੈ ਜੀ।
ਦੋ ਦਸੰਬਰ ਦੇ ਹੁਕਮਨਾਮੇ ਤੋਂ ਪਹਿਲਾਂ।
ਠੀਕ ਹੈ ਜੀ।
ਛੇ ਦਸੰਬਰ ਨੂੰ ਉਹਨਾਂ ਨੂੰ ਕਨਫਰਮੇਸ਼ਨ ਦੇ ਦਿੱਤੀ ਗਈ ਸੀ ਵੀ ਤੁਸੀਂ ਆਪਣਾ ਭਾਈ ਬੋਰੀਆ ਬਿਸਤਰਾ ਸਾਂਭ ਲਓ ਤੇ ਕਿਸੇ ਨਾ ਕਿਸੇ ਰੂਪ 'ਚ ਤੁਹਾਡੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣੀਆਂ ਨੇ ਸੋ ਉਹਨਾਂ ਨੇ ਉਦੋਂ ਵੀ ਇਹ ਜਵਾਬ ਦਿੱਤਾ ਸੀ ਵੀ ਅਸੀਂ ਜੋ ਕਰਨਾ ਸੀ ਉਹ ਹੋ ਚੁੱਕਾ ਹੈ, ਤੁਸੀਂ ਜੋ ਕਰਨਾ ਹੁਣ ਉਹ ਕਰ ਲਓ।
ਜੀ, ਜੀ। ਠੀਕ ਹੈ ਜੀ।
ਇਹ ਜਦੋਂ ਇਹ ਸਾਧੂ ਵਾਲਾ ਫੇਕ ਮਸਲਾ ਬਣਾਇਆ ਗਿਆ, ਖਾਸ ਤੌਰ ਤੇ ਇਸ ਨਸ਼ੇੜੀ ਵਿਅਕਤੀ ਨੂੰ ਵਿਰਸਾ ਸਿੰਘ ਵਲਟੋਏ ਔਰ ਬੰਟੀ ਰੋਮਾਣਾ ਨੇ ਜਾ ਕੇ ਲੱਭਿਆ, ਉਹਨੂੰ ਮਨਾਇਆ ਔਰ ਉਦਣ ਤੋਂ ਲੈ ਕੇ ਅੱਜ ਤੱਕ ਉਸ ਬੰਦੇ ਨੂੰ ਆਪਣੇ ਨਾਲ ਰੱਖਿਆ ਹੋਇਆ
ਜੀ।
ਠੀਕ ਹੈ, ਉਹ ਉਦੋਂ ਹੀ ਸਮਝ ਆ ਗਏ ਸੀ ਵੀ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਉਣ ਲਈ ਜਿਹੜਾ ਇੱਕ ਕੁਹਾੜੇ ਦਾ ਦਸਤਾ ਚਾਹੀਦਾ ਸੀ ਉਹ ਮਿਲ ਗਿਆ ਹੋਇਆ ਸੋ ਉਹ ਕਲੀਅਰ ਸੀ ਸਾਨੂੰ, ਪੰਥ ਨੂੰ ਵੀ ਕਲੀਅਰ ਸੀ, ਔਰ ਸਾਨੂੰ ਤਾਂ ਇਸ ਗੱਲ ਦੀ ਹੈਰਾਨੀ ਹੈ ਵੀ ਉਹਨਾਂ ਨੇ ਇੰਨਾ ਸਮਾਂ ਕਿਵੇਂ ਲਾਤਾ ਜਦ ਕਿ ਉਹਨਾਂ ਨੇ ਮਨ ਵੀ ਬਣਾਇਆ ਹੋਇਆ ਸੀ, ਬਹਾਨਾ ਲੱਭ ਰਹੇ ਸੀ, ਇਹ ਨਾ ਲੱਭਦੇ ਕੋਈ ਹੋਰ ਬਹਾਨਾ ਲੱਭ ਲੈਂਦੇ ਪਰ ਉਹਦੇ ਵਿੱਚ ਜਿਹੜੀ ਖਾਸ ਤੌਰ ਤੇ ਦੇਖਣ ਵਾਲੀ ਗੱਲ ਹੈ ਕਿ ਅੱਜ ਛੱਬੀ ਸਾਲ ਬਾਅਦ ਬਾਦਲਾਂ ਨੇ ਵੀ ਆਪਣਾ ਇਤਿਹਾਸ ਦੁਹਰਾਇਆ ਤੇ ਜਿੱਥੇ ਛੱਬੀ ਸਾਲ ਪਹਿਲਾਂ ਪੰਥ ਖੜਾ ਸੀ, Akal Takht ਸਾਹਿਬ ਦਾ ਵਿਧੀ ਵਿਧਾਨ ਤੇ ਸਿਸਟਮ ਖੜਾ ਸੀ, Akal Takht ਦੀ ਮਾਨ ਮਰਿਆਦਾ ਤੇ ਪ੍ਰਭੂ ਸੱਤਾ ਖੜੀ ਸੀ, ਕ੍ਰੈਡੀਬਿਲਟੀ ਖੜੀ ਸੀ, ਅੱਜ ਵੀ ਉੱਥੇ ਖੜੀ ਹੈ ਤੁਸੀਂ ਇਹਨੂੰ ਇਤਫਾਕਨ ਕਹਿ ਲਓ ਜਾਂ ਕਿਵੇਂ ਕਿ ਦਸ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਭਾਈ ਰਣਜੀਤ ਸਿੰਘ ਹੋਣਾ ਨੂੰ ਇਸੇ ਤਰੀਕੇ ਦੇ ਨਾਲ ਜਲੀਲ ਕਰਕੇ Akal Takht ਸਾਹਿਬ ਤੋਂ ਸੇਵਾ ਮੁਕਤ ਕੀਤਾ ਗਿਆ ਸੀ।
ਜੀ। ਜੀ, ਜੀ। ਜੀ ਜੀ, ਜੀ। ਜੀ ਜੀ।
ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਠੀਕ ਛੱਬੀ ਸਾਲ ਬਾਅਦ ਸੇਮ ਤਰੀਕ ਦੇ ਉੱਤੇ ਸੇਵਾ ਮੁਕਤ ਕੀਤਾ ਗਿਆ ਉਸ ਵਕਤ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਇੰਟਰਫੇਰੈਂਸ ਸੀ, ਉਹ ਫਰਕ ਸਿਰਫ ਇੰਨਾ ਹੈ ਕਿ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਦੀ ਸੀ ਤੇ ਅੱਜ ਸੁਖਬੀਰ ਸਿੰਘ ਬਾਦਲ ਦੀ ਹੈ ਤੇ ਉਹੀ ਪਰਿਵਾਰ ਹੈ ਪੰਥ ਵੀ ਉੱਥੇ ਖੜਾ, ਪਰਿਵਾਰ ਵੀ ਛੱਬੀ ਸਾਲ ਪਹਿਲਾਂ ਜਿੱਥੇ ਖੜਾ ਸੀ ਉੱਥੇ ਹੀ ਖੜਾ ਤੇ ਜਥੇਦਾਰਾਂ ਦਾ ਸਿਸਟਮ ਵੀ ਉੱਥੇ ਹੀ ਖੜਾ ਹੈ।
ਜੀ। ਜੀ। ਜੀ,
ਨਾ ਇੰਨੇ ਛੱਬੀ ਸਾਲਾਂ ਦੇ ਵਿੱਚ ਕੌਮ ਕੋਈ ਜਥੇਦਾਰ ਚੁਣਨ ਦਾ
ਜੀ
ਤੇ ਲਾਉਣ ਦਾ, ਸੇਵਾ ਮੁਕਤ ਕਰਨ ਦਾ ਕੋਈ ਵਿਧੀ ਵਿਧਾਨ ਬਣਾ ਸਕੀ ਤੇ ਨਾ ਉਦੋਂ ਸੀ ਤੇ ਨਾ ਅੱਜ ਹੈ
ਜੀ। ਫਗਵਾੜਾ ਜੀ, ਤੁਸੀਂ ਕ੍ਰੈਡੀਬਿਲਟੀ ਦੀ ਗੱਲ ਕੀਤੀ, ਆਪਾਂ ਤਖਤ Akal Takht ਦੀ ਗੱਲ ਕਰਦੇ ਹਾਂ, ਸਭ ਤੋਂ ਸਰਮੌਰ ਸੰਸਥਾ ਆਪਣੀ ਸਿੱਖਾਂ ਦੀ ਹੈ ਜੀ, ਲੇਕਿਨ ਉਸ ਤੋਂ ਬਾਵਜੂਦ ਜੋ ਆਪਣੇ ਹੁਕਮਨਾਮੇ ਹੋਏ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਜਾਂ ਅਕਾਲੀ ਦਲ ਦੇ ਹੋਏ ਤੇ ਉਹਨਾਂ ਨੂੰ ਮੰਨਣ ਦੀ ਦਾ ਬਜਾਏ ਤੇ ਜੋ ਹੁਣ ਇਹ ਕੋਈ ਨਾ ਕੋਈ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਮੈਂਬਰਸ਼ਿਪ ਦੀ ਡਰਾਈਵ ਵੀ ਸ਼ੁਰੂ ਕੀਤੀ ਗਈ ਹੈ, ਉਸ ਤੇ ਵੀ ਲਗਾਤਾਰ ਜੋ ਤਖਤ ਸਾਹਿਬ ਤੋਂ ਹੁਕਮਨਾਮੇ ਆ ਰਹੇ ਨੇ ਕਿ ਤੁਸੀਂ ਮੰਨਣੀ ਸ਼ੁਰੂ ਕਰਨੀ ਹੈ, ਲੇਕਿਨ ਫਿਰ ਵੀ ਉਸ ਨੂੰ ਕਿਤੇ ਨਾ ਕਿਤੇ ਉਹ ਮੰਨਿਆ ਨਹੀਂ ਜਾ ਰਿਹਾ। ਕੀ ਇਹ ਗੱਲ ਫਿਰ ਸਾਬਿਤ ਹੁੰਦੀ ਹੈ ਕਿ ਜਿਵੇਂ ਐਲੀਗੇਸ਼ਨ ਲੱਗਦੇ ਆ ਰਹੇ ਸੀ ਪਹਿਲਾਂ ਵੀ ਕਿ ਅਕਾਲੀ ਦਲ ਹੀ ਸਾਰਾ ਕੰਟਰੋਲ ਕਰਦਾ ਐਸਜੀਪੀਸੀ ਨੂੰ ਵੀ ਜਾਂ ਕਿਤੇ ਨਾ ਕਿਤੇ ਝੁਕਾਉਣ ਦੀ ਕੋਸ਼ਿਸ਼ ਕਰਦਾ ਹੈ ਤਖਤ ਸਾਹਿਬ ਨੂੰ?
ਦੇਖੋ, ਇਹਦੇ 'ਚ ਦੋ ਪੁਆਇੰਟ ਨੇ। ਇੱਕ ਤਾਂ ਮਸਲਾ ਸਿਰਫ ਇਹ ਨਹੀਂ ਹੈ ਕਿ ਸੱਤ ਮੈਂਬਰੀ ਕਮੇਟੀ, ਇਹ ਸਿੱਖਾਂ ਦਾ ਭਾਵੇਂ ਇੰਟਰਨਲ ਮਸਲਾ ਹੈ, ਪਰ ਤੁਸੀਂ ਬਾਹਰ ਰਹਿੰਦੇ ਹੋ, ਮੈਂ ਦਾਅਵੇ ਨਾਲ ਕਹਿਣਾ ਹੈ ਕਿ ਜਿਸ ਦਿਨ ਦੋ ਦਸੰਬਰ ਨੂੰ ਇਹ ਫਸੀਲ ਤੋਂ ਹੁਕਮ ਸੁਣਾਇਆ ਗਿਆ ਸੀ, ਤੁਹਾਨੂੰ ਕਿਸੇ ਗੈਰ ਸਿੱਖ ਨੇ ਜਾਂ ਕਿਸੇ ਨੌਜਵਾਨ ਸਿੱਖ ਨੇ ਬਤੌਰ ਸਿੱਖ ਕੰਪਲੀਮੈਂਟ ਨਹੀਂ ਕੀਤਾ ਵੀ ਯਾਰ ਤੁਸੀਂ ਕਮਾਲ ਦੇ ਲੋਕ ਹੋ, ਤੁਹਾਡੇ ਕੋਲ ਗੁਰੂ ਨੇ ਇਹੋ ਜਿਹਾ ਸਿਸਟਮ ਦਿੱਤਾ ਜਿੱਥੇ ਤੁਸੀਂ ਕਿਸੇ ਪੋਲੀਟੀਕਲ ਆਦਮੀ ਨੂੰ ਗਲੇ 'ਚ ਪਰਨਾ ਪਾ ਕੇ ਜਵਾਬਦੇਹ ਉਹਦੀ ਤੈਅ ਕਰਨ ਲਈ ਮਜਬੂਰ ਕਰ ਸਕਦੇ ਹੋ।
ਜੀ।
ਉਹ ਜਿਹੜੀ ਭੱਲ ਬਣੀ ਸੀ ਨਾ ਸ਼੍ਰੀ Akal Takht ਸਾਹਿਬ ਦੀ ਸੰਸਥਾ ਦੀ, ਇਹਨਾਂ ਨੇ ਉਹ ਤਬਾਹ ਕੀਤੀ ਹੈ। ਸਭ ਤੋਂ ਵੱਡਾ ਕਸੂਰ ਉਹ ਹੈ।
ਜੀ।
ਹੁਕਮਨਾਮੇ ਦਾ ਚੀਰਹਰਨ ਕਰਨਾ ਤੇ ਅਲੱਗ ਗੱਲ ਹੈ, ਔਰ ਉਹਦੇ ਵਿੱਚ ਇਹ ਦੋਸ਼ੀ ਧਿਰ ਜਿਹੜੀ ਬਕਾਇਦਾ ਤੌਰ ਤੇ ਜਿਨ੍ਹਾਂ ਨੂੰ ਇਹ ਲਿਖਤੀ ਤੌਰ ਤੇ ਜਿਨ੍ਹਾਂ ਬਾਰੇ ਜਿਸ ਲੀਡਰਸ਼ਿਪ ਬਾਰੇ ਦਾਅਵਾ ਕੀਤਾ ਗਿਆ ਸੀ ਵੀ ਇਹ ਨੈਤਿਕ ਆਧਾਰ ਤੇ ਅਗਵਾਈ ਕਰਨ ਦੇ ਯੋਗ ਨਹੀਂ, ਅੱਜ ਵੀ ਅਕਾਲੀ ਦਲ ਨੂੰ ਉਹੀ ਚਲਾ ਰਹੇ ਨੇ, ਔਰ ਉਸੇ ਲੀਡਰਸ਼ਿਪ ਨੂੰ ਉਹਨਾਂ ਹੁਕਮਨਾਮਿਆਂ ਤੋਂ ਮੰਨਣ ਤੋਂ ਇਨਕਾਰੀ ਹੋਣ ਲਈ ਰਸਤਾ ਖੁਦ Akal Takht ਦੇ ਜਥੇਦਾਰ ਦੇ ਰਹੇ ਨੇ।
ਜੀ, ਕਿਉਂਕਿ ਫਗਵਾੜਾ ਜੀ ਆਪਾਂ ਦੇਖਦੇ ਹਾਂ
ਇਹ ਜੇ ਜੇ ਗਿਆਨੀ ਰਘਬੀਰ ਸਿੰਘ ਹੋਣੀ ਆਪਣੇ ਕੀਤੇ ਹੋਏ ਫੈਸਲੇ ਤੇ ਖੜੇ ਹੁੰਦੇ ਆਪਣੇ ਕੀਤੇ ਹੋਏ ਫੈਸਲੇ ਤੇ ਖੜੇ ਹੁੰਦੇ, ਤਾਂ ਇਹਨਾਂ ਦੀ ਮਜਾਲ ਨਹੀਂ ਸੀ ਵੀ ਇਹ ਕੋਈ ਬੋਗਸ ਭਰਤੀ ਕਰਕੇ ਇੱਕ ਜਾਲੀ ਜਿਹੀ ਫਿਗਰ ਕੌਮ ਦੇ ਅੱਗੇ ਰੱਖਦੇ ਵੀ ਸਾਡੀ ਤਾਂ ਇੰਨੀ ਲੱਖ ਦੀ ਭਰਤੀ ਹੋ ਗਈ।
ਜੀ,
ਕਮਾਲ ਦੀ ਗੱਲ ਹੈ ਕਿ ਜਿਸ ਪਾਰਟੀ ਨੂੰ ਅੱਜ ਤੋਂ ਛੇ ਮਹੀਨੇ ਪਹਿਲਾਂ ਜਾਂ ਸਾਲ ਪੀਲੇ ਪਹਿਲਾਂ ਤੱਕ ਸਤਾਰਾਂ ਅਠਾਰਾਂ ਲੱਖ ਤੋਂ ਵੱਧ ਪੰਜਾਬ 'ਚ ਵੋਟ ਨਹੀਂ ਸੀ ਪੈ ਰਹੀ, Akal Takht ਸਾਹਿਬ ਤੇ ਇਹ ਕਹਿਣ ਤੋਂ ਬਾਅਦ ਕਿ ਇਹ ਲੀਡਰਸ਼ਿਪ ਹੁਣ ਲਾਇਕ ਨਹੀਂ ਰਹੀ, ਉਹਦੀ ਹਰਮਨ ਪਿਆਰਤਾ ਇੰਨੀ ਵੱਧ ਗਈ ਪੰਜਾਬ 'ਚ ਕਿ ਜਿੰਨੀ ਉਹਨੂੰ ਟੋਟਲ ਪੰਜਾਬ 'ਚ ਵੋਟ ਪਈ ਸੀ ਉਹ ਤੋਂ ਦੁੱਗਣੀ ਮੈਂਬਰਸ਼ਿਪ ਹੋ ਗਈ
ਜੀ, ਜੀ।
ਅਸੂਲਨ ਤਾਂ ਇਹ ਹੁੰਦਾ ਕਿ ਕੁਦਰਤੀ ਤੌਰ ਤੇ ਜਿਸ ਪਾਰਟੀ ਦੇ ਜਿੰਨੇ ਮੈਂਬਰ ਹੋਣ ਉਹਨੂੰ ਉਸ ਤੋਂ ਪੰਜ ਗੁਣਾ ਵੱਧ ਵੋਟਾਂ ਪੈਂਦੀਆਂ ਹੁੰਦੀਆਂ।
ਜੀ।
ਇੱਕ ਇੱਕ ਮੈਂਬਰ ਨਾਲ ਪੰਜ ਪੰਜ ਵੋਟਾਂ ਦਾ ਘੱਟੋ ਘੱਟ ਲੈਂਦਾ ਹੋਏਗਾ ਨਾ। ਜੇ ਕਿਸੇ ਪਾਰਟੀ ਦੀ ਮੈਂਬਰਸ਼ਿਪ ਤੁਸੀਂ ਦੇਖੋ, ਭਾਜਪਾ ਨੂੰ ਪੱਚੀ ਲੱਖ ਵੋਟ ਪਈ ਸੀ ਔਰ ਅਕਾਲੀ ਦਲ ਨੂੰ ਅਠਾਰਾਂ ਲੱਖ।
ਜੀ।
ਭਾਜਪਾ ਨੂੰ ਪੱਚੀ ਲੱਖ ਵੋਟ ਪਈ ਤੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਪੰਜਾਬ 'ਚ ਸਾਢੇ ਛੇ ਲੱਖ ਹੈ ਠੀਕ ਹੈ ਜੀ, ਅੱਜ ਦੀ ਡੇਟ ਦੇ ਵਿੱਚ।
ਜੀ। ਜੀ।
ਅਕਾਲੀ ਦਲ ਨੂੰ ਅਠਾਰਾਂ ਲੱਖ ਵੋਟ ਪਈ ਹੈ, ਮੈਂਬਰਸ਼ਿਪ ਪੈਂਤੀ ਲੱਖ ਹੈ
ਜੀ।
ਇਹ ਕਿਹਨੂੰ ਬੇਵਕੂਫ ਬਣਾ ਰਹੇ ਨੇ?
ਜੀ।
ਦੂਸਰੀ ਲਾਈਨ ਕੱਲੀ ਇੱਕ ਤਾਂ ਇੱਕ ਤਾਂ ਸੱਤ ਮੈਂਬਰੀ ਕਮੇਟੀ ਦੇ ਅੰਡਰ ਭਰਤੀ ਨਹੀਂ ਕੀਤੀ ਗਈ, ਇਹ ਹੁਕਮਨਾਮੇ ਦੀ ਅਦੂਲੀ ਹੈ, ਬਗਾਵਤ ਹੈ। ਦੂਸਰਾ ਅਗਲੀ ਲਾਈਨ ਦੇ ਵਿੱਚ ਮੈਂਸ਼ਨ ਸੀ ਕਿ ਬੋਗਸ ਭਰਤੀ ਨਾ ਹੋਵੇ, ਆਧਾਰ ਕਾਰਡ ਲੈ ਕੇ ਕੀਤੀ ਜਾਵੇ, ਨਾ ਆਧਾਰ ਕਾਰਡ ਲਿਆ ਗਿਆ ਔਰ ਬੋਗਸ ਭਰਤੀ ਵੀ ਕੀਤੀ ਗਈ ਔਰ ਤੀਸਰੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਸੀ ਵੀ ਜਿਸ ਧਿਰ ਨੂੰ, ਜਿਨ੍ਹਾਂ ਵਿਅਕਤੀਆਂ ਨੂੰ ਬਾਈ ਨੇਮ ਕਿਹਾ ਗਿਆ ਹੋਵੇ ਵੀ ਇਹ ਜਿਹੜੀ ਧਿਰ ਹੈ ਇਹ ਲਾਇਕ ਨਹੀਂ, ਇਹ ਅਧਿਕਾਰ ਨਹੀਂ ਰੱਖਦੀ ਨੈਤਿਕ ਆਧਾਰ ਤੇ ਅਗਵਾਈ ਕਰਨ ਦਾ, ਉਹੀ ਲੀਡਰਸ਼ਿਪ ਭਰਤੀ ਕਰ ਰਹੀ ਹੈ ਤੋ ਇਹ ਮਜ਼ਾਕ ਨਹੀਂ ਤੇ ਹੋਰ ਕੀ ਹੈ।
ਜੀ। ਜੀ।
ਔਰ ਉਸ ਹੁਕਮਨਾਮੇ ਦੀ Akal Takht ਦੇ ਜਥੇਦਾਰ ਇੰਗਲੈਂਡ ਜਾਣ ਤੋਂ ਪਹਿਲਾਂ ਆਪ ਗਲਤ ਇੰਟਰਪ੍ਰੀਟੇਸ਼ਨ ਕਰਕੇ ਜਾਂਦੇ ਨੇ ਵੀ ਮੈਨੂੰ ਤਾਂ ਲੱਗਦਾ ਸੀ ਵੀ ਕਿਸੇ ਸਾਈਕੋਲੋਜਿਸਟ ਦੀ ਲੋੜ ਹੈ ਉਹਨਾਂ ਦੀ ਸਟੇਟਮੈਂਟ ਸਮਝਣ ਦੇ ਲਈ। ਏਡੀ ਕੰਪਲਿਕੇਟਡ ਔਰ ਇੰਨੀ ਆਪਾ ਵਿਰੋਧੀ ਸਟੇਟਮੈਂਟ ਕਿ ਉਹਨਾਂ ਨੇ ਇਹ ਕਿਹਾ ਵੀ ਮੈਂ ਭਰਤੀ ਦਾ ਵੀ ਸਵਾਗਤ ਕਰਦਾ ਤੇ ਸੱਤ ਮੈਂਬਰੀ ਕਮੇਟੀ ਵੀ ਸਟੈਂਡ ਕਰਦੀ ਹੈ।
ਠੀਕ ਹੈ ਜੀ।
ਮਤਲਬ ਇਹ ਬਿਲਕੁਲ ਇੱਕ ਜਾਂ ਤਾਂ ਇੱਕ ਖੁਦ ਦਿਮਾਗੀ ਮਰੀਜ਼ ਇਹੋ ਜਿਹਾ ਬਿਆਨ ਦੇ ਸਕਦਾ, ਜਾਂ ਇੱਕ ਅਜਿਹਾ ਵਿਅਕਤੀ ਨਰਿੰਦਰ ਮੋਦੀ ਵਰਗਾ ਜਿਹੜਾ ਦੂਜਿਆਂ ਨੂੰ ਬੇਵਕੂਫ ਜਾਂ ਦਿਮਾਗੀ ਮਰੀਜ਼ ਸਮਝਦਾ ਹੋਵੇ, ਉਹ ਇਹੋ ਜਿਹਾ ਬਿਆਨ ਦੇ ਸਕਦਾ। ਹੁਣ ਉਹ ਬਹੁਤ ਜ਼ਿਆਦਾ ਸਿਆਣੇ ਨੇ, ਕੌਮ ਬਹੁਤ ਵੱਡੀ ਬੇਵਕੂਫ ਹੈ, ਇਹ ਇਹ ਤਾਂ ਉਹੀ ਦੱਸ ਸਕਦੇ
ਨੇ। ਕਿਉਂਕਿ ਫਗਵਾੜਾ ਜੀ, ਤੁਸੀਂ ਵੀ ਜੋ ਇਹ ਸਾਰੇ ਜੋ ਰੇਸ ਕੀਤੇ ਇਸ਼ੂਜ਼, ਕਿਤੇ ਨਾ ਕਿਤੇ ਫਿਰ ਇਹ ਜੋ ਹੁਕਮਨਾਮੇ ਹੋਏ ਉਹਨਾਂ ਨੂੰ ਛਿੱਕੇ ਟੰਗਣ ਦੀ ਕੋਸ਼ਿਸ਼ ਹੀ ਕੀਤੀ ਜਾ ਰਹੀ ਸੀ ਅਕਾਲੀ ਦਲ ਵੱਲੋਂ, ਤੇ ਉਸ ਦੇ ਨਾਲ ਹੀ
ਨਹੀਂ, ਛਿੱਕੇ ਤਾਂ ਛਿੱਕੇ ਨਹੀਂ, ਜੋ ਸਿੰਘ ਸਾਹਿਬ ਨੇ ਲਫ਼ਜ਼ ਵਰਤਿਆ ਮੈਂ ਵਰਤਣਾ ਨਹੀਂ ਚਾਹੁੰਦਾ ਸੀ। ਇਹਨਾਂ ਨੇ ਬਕਾਇਦਾ ਤੌਰ ਤੇ ਉਸ ਹੁਕਮਨਾਮੇ ਦਾ ਬਲਾਤਕਾਰ ਕੀਤਾ ਉਹਦਾ ਚੀਰ ਹਰਨ ਕੀਤਾ ਔਰ ਸਰੇ ਬਾਜ਼ਾਰ ਕੀਤਾ ਜਿਹੜੀ ਕੌਮ ਨੂੰ ਕੰਪਲੀਮੈਂਟ ਮਿਲਿਆ ਹੋਵੇ ਅੱਜ ਤੋਂ ਦੋ ਮਹੀਨੇ ਪਹਿਲਾਂ ਗੈਰ ਸਿੱਖਾਂ ਵੱਲੋਂ, ਦੇਖੋ ਸੁਨੀਲ ਜਾਖੜ ਵਰਗੇ ਨੇ ਟਵੀਟ ਕੀਤਾ ਸੀ, ਐਚ ਐਸ ਫੂਲਕੇ ਵਰਗੇ ਲੋਕਾਂ ਨੇ ਜਿਹੜੇ ਦਿੱਲੀ ਦੀ ਮਾਡਰੇਟ ਪੋਲਿਟਿਕਸ ਐਕਟਿਵ ਨੇ ਉਹਨਾਂ ਨੇ ਟਵੀਟ ਕੀਤਾ ਵੀ ਯਾਰ ਇਹ ਬਹੁਤ ਵੱਡਾ ਹੁਕਮਨਾਮਾ ਹੋਇਆ।
ਜੀ, ਜੀ। ਲੇਕਿਨ
ਔਰ ਜਾਖੜ ਵਰਗਾ ਹਿੰਦੂ ਲੀਡਰ ਇਹ ਕਹਿ ਰਿਹਾ ਕਿ ਇਹ ਸਿੱਖਾਂ ਦੇ ਕੋਲ ਇੱਕ ਬਾਕਮਾਲ ਚੀਜ਼ ਹੈ, ਇੱਕ ਇੰਸਟੀਚਿਊਟ ਹੈ ਜਿਹਦੇ ਆਸਰੇ ਉਹ ਜਵਾਬਦੇਹੀ ਤੈਅ ਕਰਦੇ ਨੇ, ਠੀਕ ਹੈ। ਤੇ ਉਹ ਜਿਹੜੀ ਭੱਲ ਬਣੀ ਹੈ, ਉਹ ਜਿਹੜਾ ਕੰਪਲੀਮੈਂਟ ਮਿਲਿਆ ਸੀ, ਅੱਜ ਉਸੇ ਨੂੰ ਇਤਿਹਾਸ ਦੇ ਵਿੱਚ ਕਿਵੇਂ ਦਰਜ ਕਰੀਏ ਕਿ ਇਹ ਸ਼ਰਮਿੰਦਗੀ ਦਾ ਕਾਰਨ ਬਣ ਗਿਆ ਜਿਹਦੇ ਤੇ ਅਸੀਂ ਮਾਣ ਮਹਿਸੂਸ ਕਰ ਰਹੇ ਸੀ ਵੀ ਸਿੱਖਾਂ ਕੋਲ ਇੰਸਟੀਚਿਊਟ ਤਾਂ ਹੈਗਾ, ਪਰ ਉਸ ਇੰਸਟੀਚਿਊਟ ਦਾ ਜਿੱਡਾ ਮਜ਼ਾਕ ਖੁਦ ਸਿੱਖਾਂ ਨੇ ਬਣਾਇਆ, ਖਾਸ ਤੌਰ ਤੇ ਉਹ ਧਿਰ ਜਿਹੜੀ Akal Takht ਤੋਂ ਦੋਸ਼ੀ ਸਾਬਤ ਹੋਈ ਹੋਵੇ ਔਰ ਆਪਣੇ ਦੋਸ਼ ਕਬੂਲੇ ਹੋਣ, ਉਹਨਾਂ ਨੇ ਜਿਹੜੀ ਬਗਾਵਤ ਕਰਕੇ ਉਹਦਾ ਮਜ਼ਾਕ ਬਣਾਤਾ ਅੱਜ ਦੀ ਸਮੇਂ ਦੇ ਵਿੱਚ। ਇਤਿਹਾਸ ਇਹਨਾਂ ਨੂੰ ਤਾਂ ਜਿਹੜੀ ਜਗ੍ਹਾ ਦੇਵੇਗਾ ਸੋ ਦੇਵੇਗਾ, ਸਿੱਖਾਂ ਨੂੰ ਵੀ ਲਾਹਨਤਾਂ ਪਾਏਗਾ ਵੀ ਜਦੋਂ ਉਸ ਇੰਸਟੀਚਿਊਟ ਦੀ ਸ਼ਾਖ ਬਹਾਲੀ ਹੋਣ ਲੱਗੀ ਸੀ ਉਦੋਂ ਜਦੋਂ ਉਹਦੀਆਂ ਧੱਜੀਆਂ ਉਡਾਈਆਂ ਜਾਈਆਂ ਉਸ ਤੋਂ ਬਾਅਦ ਦੇਖੋ ਜੇ ਇਤਿਹਾਸ ਦੇ ਵਿੱਚ ਨਰੈਣੂ ਮਹੰਤ ਤੇ ਜ਼ਕਰੀਆ ਖਾਨ ਜਾਂ ਇੰਦਰਾ ਗਾਂਧੀ ਵਰਗਿਆਂ ਦਾ ਜ਼ਿਕਰ ਆਉਂਦਾ ਤਾਂ ਓਪੋਜ਼ਿਟ ਕਰੈਕਟਰ ਦਾ ਵੀ ਜ਼ਿਕਰ ਆਉਂਦਾ।
ਜੀ, ਜੀ,
ਇੱਥੇ ਉਹ ਮਿਸਿੰਗ ਹੈ। ਕੇਵਲ ਗਿਆਨੀ ਹਰਪ੍ਰੀਤ ਸਿੰਘ ਇਕੱਲੇ ਉਸ ਹੁਕਮਨਾਮੇ ਦੇ ਨਾਲ ਬੱਝੇ ਨਹੀਂ ਹੋਏ ਜਦੋਂ ਕੌਮ ਨੇ ਪ੍ਰਵਾਨ ਕਰ ਲਿਆ ਤੇ ਇਨਡਾਇਰੈਕਟਲੀ ਤਾਂ ਗਿਆਨੀ ਰਘਬੀਰ ਸਿੰਘ ਨੇ ਵੀ ਜਦੋਂ ਜਸਵੰਤ ਸਿੰਘ ਪੁੜੈਨ ਹੋਣੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਵਫਦ ਲੈ ਕੇ ਗਏ ਵੀ ਸਿੰਘ ਸਾਹਿਬ ਦੱਸੋ ਅਸੀਂ ਕਿਹਦੇ ਕੋਲ ਜਾਈਏ, ਤੇ ਉਹਨਾਂ ਨੇ ਕਿਹਾ ਜੀ ਪੰਥ ਕੋਲ ਜਾਓ, ਮੇਰੇ ਕੋਲ ਨਾ ਆਓ।
ਜੀ, ਜੀ।
ਇਹਦਾ ਮਤਲਬ ਉਹਨਾਂ ਨੇ ਇਹ ਕਹਿ ਦਿੱਤਾ ਵੀ ਭਾਈ ਮੇਰੇ ਵੱਸ ਦਾ ਕੰਮ ਨਹੀਂ, ਹੁਣ ਪੰਥ ਇਹਨੂੰ ਲਾਗੂ ਕਰਾਉਣਾ ਚਾਹੁੰਦਾ ਕਰਾ ਲਵੇ, ਤੇ ਜੇ ਘੱਟੋ ਘੱਟ ਪੰਥ ਲਾਗੂ ਕਰਾਉਣ ਤੁਰਿਆ ਘੱਟੋ ਘੱਟ ਪੰਥ ਦੇ ਖਿਲਾਫ ਤਾਂ ਨਾ ਖੜੇ ਹੋਵੋ ਹਾਲੇ ਵੀ ਗਿਆਨੀ ਰਘਬੀਰ ਸਿੰਘ ਕਹਿ ਦੇਣ ਵੀ ਮੇਰੀਆਂ ਭਾਈ ਲੱਤਾਂ ਭਾਰ ਨਹੀਂ ਚੱਲਦੀਆਂ, ਜੋ ਅਕਾਲ ਪੁਰਖ ਨੇ ਸਾਡੇ ਤੋਂ ਉਦਣ ਕਰਾਉਣਾ ਸੀ ਕਰਾ ਲਿਆ, ਹੁਣ ਇਹਨੂੰ ਪੰਥ ਲਾਗੂ ਕਰਾ ਲਓ।
ਜੀ। ਠੀਕ ਹੈ ਜੀ। ਕਿਉਂਕਿ
ਇਹਨਾਂ ਦੀ ਧੌਣ ਦੇ ਵਿੱਚ ਸਾਫਾ ਪਾ ਕੇ ਪੰਥ ਲਾਗੂ ਕਰਵਾ ਲੇਗਾ
ਜੀ। ਕਿਉਂਕਿ ਫਗਵਾੜਾ ਜੀ, ਜੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਜ਼ਰੂਰ ਪੰਥ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਐਸਜੀਪੀਸੀ ਜਾਂ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਕਿਉਂ ਇੰਨੇ ਮਜਬੂਰ ਲੱਗ ਰਹੇ ਨੇ, ਕਿਉਂ ਅਕਾਲੀ ਦਲ ਦੇ ਇੰਨੇ ਕਮਜ਼ੋਰ ਲੱਗ ਰਹੇ ਨੇ ਕਿ ਜੋ ਹੁਕਮਨਾਮੇ ਹੋਏ ਆ ਉਹੀ ਨਹੀਂ ਉਹ ਆਪਣੇ ਇੰਪਲੀਮੈਂਟ ਕਰਵਾ ਪਾ ਰਹੇ?
ਦੇਖੋ, ਇਹ ਦੋ ਹੀ ਗੱਲਾਂ ਨੇ। ਇੱਕ ਤਾਂ ਇਹਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਉੱਪਰਲੀ ਲੇਅਰ ਦੇ ਜਿਹੜੇ ਸੁਖਬੀਰ ਦੇ ਅੱਠ ਦਸ ਚਾਪਲੂਸ ਨੇ, ਔਰ ਖਾਸ ਤੌਰ ਤੇ ਜਿਹੜਾ ਅਕਾਲੀ ਦਲ ਨੂੰ ਚਿੰਬੜਿਆ ਹੋਇਆ ਸ਼ਕੂਨੀ ਮਾਮਾ ਹੈ ਦਲਜੀਤ ਚੀਮਾ, ਉਹ ਪੰਜਾਂ ਦਸਾਂ ਬੰਦਿਆਂ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਭੰਬਲ ਭੂਸੇ 'ਚ ਨੇ ਵੀ ਉਹਨਾਂ ਨੇ ਕਰਨਾ ਕੀ ਹੈ।
ਜੀ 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 ਜੀ
ਦੇਖੋ, ਉਹਨਾਂ ਦੀ ਤੁਸੀਂ ਉਹਨਾਂ ਦੀ ਮਾਨਸਿਕਤਾ ਤੇ ਉਹਨਾਂ ਦੀ ਜਿਹੜੀ ਅਵਸਥਾ ਹੈ ਨਾ, ਉਹਨੂੰ ਸਮਝੋ।
ਜੀ
ਉਹਨਾਂ ਨੂੰ ਇਹ ਲੱਗਦਾ ਕਿ ਇਹ ਔਖਾ ਸਮਾਂ ਹੈ, ਬਦਨਾਮੀ ਹੋਏਗੀ, ਜਲੀਲ ਹੋਊਗੀ, ਸਾਨੂੰ ਲਾਸ ਹੋਏਗਾ, ਪਰ ਉਹ ਸਿਰਫ ਇਸ ਗੱਲ ਤੇ ਆਪਣੇ ਮਨ ਨੂੰ ਸਮਝਾ ਕੇ ਆਪਣਾ ਮਨ ਤਕੜਾ ਕਰ ਲੈਂਦੇ ਨੇ, ਇਨਕਲੂਡ ਧਾਮੀ ਹੋਣੀ, ਇਨਕਲੂਡ ਗਿਆਨੀ ਰਘਬੀਰ ਸਿੰਘ, ਵੀ ਭਾਵੇਂ ਸਾਰਾ ਪੰਥ ਇਹਨਾਂ ਨੂੰ ਗਾਲਾਂ ਕੱਢੀ ਜਾਏ, ਪਰ ਪੰਥ ਦੀ ਕੋਈ ਧਿਰ ਇਹਨਾਂ ਦੇ ਬਰਾਬਰ ਕੋਈ ਪੋਲੀਟੀਕਲ ਧਿਰ ਨਹੀਂ ਖੜੀ ਕਰ ਪਾਏਗੀ, ਇਸ ਕਰਕੇ ਸਰਵਾਈਵ ਕਰ ਜਾਣਗੇ।
ਜੀ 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 ਜੀ
ਇਹ ਇੱਕ ਏਡਾ ਵੱਡਾ ਵਹਿਮ ਹੈ ਜਾਂ ਉਹ ਪਿਛਲੇ ਤਜਰਬੇ ਤੋਂ ਸਿੱਖਦਿਆਂ ਸੱਚ ਹੈ ਕਿ ਇਹ ਇਹ ਘਟਨਾ ਤਾਂ ਛੱਬੀ ਸਾਲ ਬਾਅਦ ਦੁਬਾਰਾ ਵਾਪਰ ਰਹੀ ਹੈ।
ਜੀ
ਇਹਨਾਂ ਛੱਬੀਆਂ ਸਾਲਾਂ ਦੇ ਵਿੱਚ ਪੰਥ ਇਹਨਾਂ ਦੇ ਬਰਾਬਰ ਇੱਕ ਮੋਡਰੇਟ ਪੋਲੀਟੀਕਲ ਧਿਰ ਨਹੀਂ ਖੜੀ ਕਰ ਪਾਇਆ।
ਜੀ
ਜਦੋਂ ਕੋਈ ਸਪੇਸ ਨਹੀਂ ਘੇਰਦਾ, ਜਦੋਂ ਮੈਦਾਨ ਖਾਲੀ ਹੁੰਦਾ, ਤੇ ਦਿੱਲੀ ਦੀ ਮਦਦ ਦੇ ਨਾਲ ਇਹ ਫਿਰ ਤੋਂ ਜਿਹੜਾ ਆ ਉਹ ਸਿੱਖਾਂ ਦੀਆਂ ਵੋਟਾਂ ਲੈ ਕੇ ਆਪਦੀ ਉਹ ਘਟੀਆ ਲੀਡਰਸ਼ਿਪ ਸਿੱਖਾਂ ਦੇ ਸਿਰ ਥੋਪ ਦਿੰਦੇ ਨੇ।
ਜੀ ਜੀ
ਸੋ ਇਹ ਉਹਨਾਂ ਦੇ ਕੌਨਫੀਡੈਂਸ ਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਹੁਣ ਔਖੇ ਸੌਖੇ ਜਿਹੜੀਆਂ ਗਾਲਾਂ ਪੈਣੀਆਂ ਹੁਣ ਪੈ ਜਾਣ, ਜੋ ਹੋਣਾ ਅੱਜ ਹੋ ਜੇ, ਜਿਹੜੀ ਬਦਨਾਮੀ ਹੋਣੀ ਹੋ ਜੇ, ਦੋ ਹਜ਼ਾਰ ਸਤਾਈ ਤੱਕ ਲੋਕ ਭੁੱਲ ਜਾਣਗੇ ਤੇ ਉਦੋਂ ਤੱਕ ਸਿੱਖਾਂ ਕੋਲ ਸਾਡੇ ਬਰਾਬਰ ਕੋਈ ਧਿਰ ਨਹੀਂ ਖੜ ਖੜੀ ਕਰ ਹੋਣੀ, ਤੇ ਅਲਟੀਮੇਟਲੀ ਸਿੱਖਾਂ ਨੇ ਬਾਕੀਆਂ ਕੋਲੋਂ ਜੁੱਤੀਆਂ ਜਾਤੀਆਂ ਖਾ ਕੇ ਫਿਰ ਸਾਨੂੰ ਹੀ ਵੋਟ ਪਾ ਦੇਣੀ ਹੈ।
ਜੀ ਜੀ ਬਿਲਕੁਲ ਠੀਕ ਠੀਕ ਹੈ ਜੀ ਜੀ ਜੀ
ਸੋ ਸਿੱਖਾਂ ਦਾ ਆਖਰੀ ਹੱਲ ਇਹੀ ਹੈ ਕਿ ਉਹ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਜਾਂ ਪੰਜਾਬ ਦੇ ਵਿੱਚ ਸਿਆਸੀ ਧਿਰ ਬਣ ਕੇ ਉੱਭਰਨ, ਆਪਦੀ ਇੱਕ ਧਿਰ ਖੜੀ ਕਰਨ।
ਜੀ ਜੀ ਜੀ
ਜਦ ਤੱਕ ਧਿਰ ਨਹੀਂ ਖੜੀ ਕਰਨਗੇ, ਇਹਨਾਂ ਦੇ ਖਿਲਾਫ ਸਰਬੱਤ ਖਾਲਸਾ ਭਾਵੇਂ ਹਰ ਸਾਲ ਕਰਕੇ ਅੱਠ ਅੱਠ ਲੱਖ ਦੇ ਇਕੱਠ ਕਰ ਲਓ, ਇਹ ਫਿਰ ਅਠਾਰਾਂ ਵੀਹ ਪਰਸੈਂਟ ਵੋਟ ਆਪਣੀ ਲੈ ਹੀ ਜਾਣਗੇ।
ਜੀ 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 ਫਗਵਾੜਾ ਜੀ, ਜੇ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਹੁਦੇ ਤੋਂ ਲਾਹ ਦਿੱਤਾ ਗਿਆ, ਤੁਸੀਂ ਕੀ ਲੱਗਦੇ ਹੋ, ਤੁਹਾਨੂੰ ਕੀ ਲੱਗਦਾ ਹੈ ਜੀ ਕਿ ਆਉਣ ਵਾਲੇ ਸਮੇਂ ਵਿੱਚ ਸਿੱਖ ਸੰਸਥਾ ਵਿੱਚ ਜਾਂ ਸਿੱਖ ਸੰਗਤਾਂ ਵਿੱਚ ਇਸ ਦਾ ਕੀ ਇਫੈਕਟ ਪੈਣ ਵਾਲਾ ਹੈ?
ਔਰ ਦੇਖੋ, ਇਫੈਕਟ ਮੈਂ ਫਿਰ ਉਹੀ ਕਿਹਾ ਵੀ ਜੇ ਤਾਂ ਦਸ ਵੀਹ ਦਿਨ ਦਾ ਰੌਲਾ ਰੱਪਾ ਪਾਉਣਾ ਹੈ ਤੇ ਸਿਰਫ ਸਿੱਖਾਂ ਨੇ ਹਮੇਸ਼ਾ ਵਾਂਗ ਆਪਣੀ ਪੋਲਿਟਿਕਸ ਬਾਦਲਾਂ ਨੂੰ ਡੈਮੇਜ ਕਰਨ ਤੱਕ ਸੀਮਤ ਰੱਖਣੀ ਹੈ, ਫਿਰ ਤਾਂ ਇਹ ਹਾਲਾ ਲਾਲਾ ਹਰ ਰੋਜ਼ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦਾ ਜਲੂਸ ਕੱਢਿਆ ਕਰਨਗੇ, ਸੋਸ਼ਲ ਮੀਡੀਆ ਤੇ ਤੋਏ ਤੋਏ ਹੋ ਜਾਇਆ ਕਰੇਗੀ, ਤੇ ਅਗਲੇ ਚੌਵੀ ਘੰਟੇ ਬਾਅਦ ਇੰਟਰਟੇਨਮੈਂਟ ਵਾਂਗ ਅਸੀਂ ਅਗਲੇ ਬਿਆਨ ਦੀ ਉਡੀਕ ਕਰਿਆ ਕਰਾਂਗੇ ਵੀ ਹੁਣ ਕੌਣ ਕਿਹਦਾ ਤਵਾ ਲਾਉਂਦਾ।
ਜੀ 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 ਜੀ
ਇਹਦੇ ਵਿੱਚੋਂ ਕੋਈ ਮੈਚੁਰ ਆਲਟਰਨੇਟ ਨਹੀਂ ਨਿਕਲ ਸਕਦਾ।
ਜੀ
ਇੱਕੋ ਹੀ ਹੱਲ ਹੈ ਕਿ ਇਹ ਬਿਆਨਬਾਜ਼ੀ ਦੇ ਨਾਲ ਨਾਲ ਜਿਹੜਾ ਵੀ ਵਿਅਕਤੀ ਬਾਦਲਾਂ ਦੀ ਵਿਰੋਧੀ ਸਿਆਸਤ ਦਾ ਧੁਰਾ ਬਣਦਾ ਹੈ, ਚਾਹੇ ਅੱਜ ਗਿਆਨੀ ਹਰਪ੍ਰੀਤ ਸਿੰਘ ਹੈ, ਕਿਸੇ ਵਕਤ ਭਾਈ ਅੰਮ੍ਰਿਤਪਾਲ ਸਿੰਘ ਰਹੇ, ਉਸ ਤੋਂ ਪਹਿਲਾਂ ਭਾਈ ਧਿਆਨ ਸਿੰਘ ਮੰਡ ਬਣੇ, ਗੁਰਬਖਸ਼ ਸਿੰਘ ਖਾਲਸਾ ਬਣੇ, ਭਾਈ ਅੰਮ੍ਰਿਤਪਾਲ ਸਿੰਘ ਬਣੇ, ਜਦੋਂ ਤੱਕ ਜਿਹੜਾ ਵੀ ਬੰਦਾ ਬਾਦਲ ਵਿਰੋਧੀ ਸਿਆਸਤ ਦਾ ਧੁਰਾ ਬਣ ਕੇ ਉੱਭਰਦਾ ਹੈ, ਉਹ ਆਪਣਾ ਸਹੀ ਰੋਲ ਨਹੀਂ ਪਛਾਣਦਾ, ਉਹ ਪੰਥ ਨੂੰ ਇਨਵੋਲਵ ਕਰਕੇ ਨਾਲ ਧਿਰਾਂ ਨੂੰ ਨਾਲ ਇਨਵੋਲਵ ਕਰਕੇ ਕੋਈ ਪੰਥਕ ਧਿਰ ਨਹੀਂ ਖੜੀ ਕਰਦੇ, ਤਦ ਤੱਕ ਇਹ ਮਹਿਜ ਇੱਕ ਐਂਟਰਟੇਨਮੈਂਟ ਬਣ ਕੇ ਰਹਿ ਜਾਏਗਾ।
ਜੀ ਜੀ ਠੀਕ ਹੈ ਜੀ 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 ਠੀਕ ਹੈ ਜੀ ਜੀ ਫਗਵਾੜਾ ਜੀ, ਪ੍ਰੋਗਰਾਮ ਆਪਣਾ ਬਿਲਕੁਲ ਸਮਾਪਤੀ ਵਾਲਾ, ਤੁਸੀਂ ਜਾਂਦੇ ਜਾਂਦੇ ਸੰਗਤਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਇਸ ਸੰਬੰਧ ਵਿੱਚ ਹੋਰ ਕੁਝ ਐਡ ਕਰਨਾ ਚਾਹੁੰਦੇ ਹੋ?
ਮੈਨੂੰ ਲੱਗਦਾ ਕਿ ਸਿੱਖ ਡਾਇਸਪੋਰੇ ਨੂੰ ਆਪਣਾ, ਕਿਉਂਕਿ ਤੁਹਾਡੇ ਸਰੋਤੇ ਜਿਹੜੇ ਨੇ ਉਹ ਜ਼ਿਆਦਾਤਰ ਪੰਜਾਬ ਤੋਂ ਬਾਹਰ ਵਸੇ ਹੋਏ ਨੇ, ਇੱਥੇ ਉਹਨਾਂ ਨੂੰ ਉਹ ਜਿੱਦ ਛੱਡ ਕੇ ਕਿ ਜਿਹੜੀ ਉਹਨਾਂ ਨੂੰ ਬਾਹਰ ਸੁਣਨ ਦੇ ਵਿੱਚ ਚੰਗੀ ਲੱਗੇ ਗੱਲ, ਉਹ ਕੰਡੀਸ਼ਨ ਹਟਾ ਕੇ ਜਿਹੜੀ ਇੱਥੇ ਗਰਾਊਂਡ 'ਚ ਪ੍ਰੈਕਟੀਕਲ ਹੋਵੇ, ਜਿਹੜੀ ਹਾਲ ਦੀ ਘੜੀ ਪੋਸੀਬਲ ਵੀ ਹੋਵੇ ਔਰ ਜਿਹਦੀ ਵਕਤੀ ਤੌਰ ਤੇ ਘੱਟੋ ਘੱਟ ਕੋਈ ਸਿਆਸੀ ਅਲਟਰਨੇਟ ਖੜਾ ਹੋ ਸਕੇ, ਉਸ ਵਿਚਾਰਧਾਰਾ ਤੇ ਉਹਨਾਂ ਵਿਅਕਤੀਆਂ ਨੂੰ ਸਪੇਸ ਦੇਣ ਦੀ ਲੋੜ ਹੈ।
ਜੀ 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 ਠੀਕ ਹੈ ਜੀ, ਠੀਕ ਹੈ ਜੀ।
ਦੇਖੋ, ਵੈਕਿਊਮ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਹੈ, ਪੋਲੀਟੀਕਲ ਵੈਕਿਊਮ, ਇੱਕ ਖਲਾਅ ਬਹੁਤ ਵੱਡਾ ਹੈ ਔਰ ਵੈਕਿਊਮ ਦਾ ਇੱਕ ਸੁਭਾਅ ਹੁੰਦਾ ਹੈ ਕਿ ਜਦੋਂ ਤੁਸੀਂ ਉਹਦੇ ਅੱਗੇ ਕੁਝ ਚੰਗਾ ਨਹੀਂ ਕਰਦੇ ਤੇ ਉਹਦੇ ਮੂਹਰੇ ਜੋ ਆਉਂਦਾ ਉਹ ਵੈਕਿਊਮ ਉਹਨੂੰ ਖਿੱਚ ਲੈਂਦਾ।
ਜੀ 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 ਜੀ।
ਸੋ ਇਸ ਵੈਕਿਊਮ ਦਾ ਅੱਜ ਤੱਕ ਦੋ ਤਰ੍ਹਾਂ ਦੀ ਲੀਡਰਸ਼ਿਪ ਨੇ ਫਾਇਦਾ ਚੱਕਿਆ, ਜਿਹੜੀ ਬਾਦਲਾਂ ਦੀ ਵਿਰੋਧੀ ਸੀ, ਇੱਕ ਬੇਵਕੂਫ ਸੀ, ਇੱਕ ਬੇਈਮਾਨ ਸੀ।
ਜੀ ਜੀ
ਸੋ ਉਹਨਾਂ ਬੇਵਕੂਫਾਂ ਤੇ ਬੇਈਮਾਨਾਂ ਤੋਂ ਖਹਿੜਾ ਛੁਡਾ ਕੇ ਚੰਗੇ ਮੈਚੁਰ ਤੇ ਪ੍ਰੈਕਟੀਕਲ ਤੇ ਖਾਸ ਤੌਰ ਤੇ ਜਿਹਨਾਂ 'ਚ ਪੋਲੀਟੀਕਲ ਐਕੂਮਨ ਹੋਵੇ, ਜਿਹੜੀਆਂ ਮੋਡਰੇਟ ਪੋਲਿਟਿਕਸ ਪੰਜਾਬ ਤੇ ਕਰ ਸਕਦੀਆਂ ਹੋਣ, ਸਿੱਖਾਂ ਤੋਂ ਇਲਾਵਾ ਵੀ ਬਾਕੀ ਧਿਰਾਂ ਨੂੰ ਵੀ ਨਾਲ ਲੈਣ ਦੀ ਕਪੈਸਿਟੀ ਰੱਖਦੀਆਂ ਹੋਣ ਔਰ ਪ੍ਰੈਕਟੀਕਲ ਹੋਣ ਤੇ ਥੋੜੀ ਬਹੁਤੀ ਫਲੈਕਸੀਬਿਲਟੀ ਰੱਖਦੀਆਂ ਹੋਣ।
ਜੀ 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 ਬਿਲਕੁਲ।
ਅਸੀਂ ਜਦੋਂ ਹਰ ਵਿਅਕਤੀ ਨੂੰ ਇਸ ਕਸਵੱਟੀ ਦੇ ਆਧਾਰ ਤੇ ਜੱਜ ਕਰਾਂਗੇ ਵੀ ਭਾਈ ਪਹਿਲਾਂ ਦੱਸ ਤੇਰਾ ਖਾਲਿਸਤਾਨ ਤੇ ਕੀ ਸਟੈਂਡ ਹੈ, ਤੇਰਾ ਰੈਫਰੈਂਡਮ ਤੇ ਕੀ ਸਟੈਂਡ ਹੈ, ਤੇਰਾ ਫਲਾਣੇ ਤੇ ਕੀ ਸਟੈਂਡ ਹੈ।
ਜੀ। ਜੀ।
ਸੋ ਵਿਅਕਤੀ ਤੇ ਪੋਲਿਟਿਕਸ ਬਲੈਕ ਐਂਡ ਵਾਈਟ ਨਹੀਂ ਹੁੰਦੀ, ਇਹ ਅਸਲ 'ਚ ਬੈਲੈਂਸਡ ਪੋਲਿਟਿਕਸ ਹੁੰਦੀ ਹੈ ਜਿਹਨੂੰ ਅਸੀਂ ਗ੍ਰੇ ਏਰੀਆ ਕਹਿੰਦੇ ਆ ਪੋਲਿਟਿਕਸ ਦਾ।
ਠੀਕ ਹੈ ਜੀ, ਠੀਕ ਹੈ ਜੀ।
ਸੋ ਉਹਦੇ ਤੇ ਜੇ ਉਹ ਬਾਹਰਲਾ ਡਾਇਸਪੋਰਾ ਇੱਥੇ ਕੋਈ ਚੰਗੀ ਨੌਜਵਾਨ ਲੀਡਰਸ਼ਿਪ ਨੂੰ ਸਪੇਸ ਦੇਵੇ, ਫਲੈਕਸੀਬਲ ਤੇ ਪ੍ਰੈਕਟੀਕਲ ਹੋਵੇ, ਜਿਹੜੀ ਪੰਥ ਨਾਲ ਕਮਿਟਮੈਂਟ ਹੋ ਰੱਖਦੀ ਹੋਵੇ ਪਰ ਉਹ ਪੋਲਿਟਿਕਸ ਹਰ ਤਰ੍ਹਾਂ ਦੀ ਕਰ ਸਕਦੀ ਹੋਵੇ, ਜੇ ਉਹਨਾਂ ਨੂੰ ਸਪੇਸ ਦੇਣਗੇ ਤਾਂ ਇੱਥੇ ਇੱਕ ਧਿਰ ਖੜੀ ਹੋ ਜਾਏਗੀ ਜਿਹੜੀ ਬਾਦਲਾਂ ਦਾ ਅਲਟਰਨੇਟ ਬਣ ਸਕੇਗੀ।
ਜੀ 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 ਜੀ
ਨਹੀਂ ਤਾਂ ਆਏ ਦਿਨ ਅਸੀਂ ਕੋਈ ਨਾ ਕੋਈ ਮੋਰਚਾ ਇਹਨਾਂ ਦੇ ਖਿਲਾਫ ਲਾਉਂਦੇ ਰਵਾਂਗੇ ਤੇ ਗਾਂਹ ਸੁਖਬੀਰ ਬਾਦਲ ਦੇ ਮੁੰਡੇ ਤੱਕ ਦੇ ਖਿਲਾਫ ਅਗਲੇ ਤੀਹ ਸਾਲ ਅਸੀਂ ਮੋਰਚੇ ਲਾਉਂਦੇ ਰਵਾਂਗੇ।
ਜੀ ਜੀ ਜੀ
ਸਟੇਟ ਨੂੰ ਇਹੋ ਜਿਹੀ ਲੀਡਰਸ਼ਿਪ ਸੂਟ ਕਰਦੀ ਹੈ ਔਰ ਉਹ ਉਹਨੂੰ ਹੀ ਵਧਾਵਾ ਦੇਣਗੇ।
ਜੀ ਠੀਕ ਹੈ ਜੀ ਜੀ
ਇਹ ਫੈਸਲਾ ਸਿੱਖ ਕਰਨ, ਉਹਨਾਂ ਨੂੰ ਕਿਹੋ ਜਿਹੀ ਲੀਡਰਸ਼ਿਪ ਚਾਹੀਦੀ ਹੈ ਔਰ ਉਹਨਾਂ ਨੂੰ ਕਿਹੋ ਜਿਹੀ ਸਪੇਸ ਦੇਣਾ ਚਾਹੁੰਦੇ ਨੇ।
ਜੀ। ਫਗਵਾੜਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਤੁਸੀਂ ਨੌਜਵਾਨ ਲੀਡਰ ਫਗਵਾੜਾ ਨੂੰ ਸੁਣਿਆ, ਉਹ ਕਹਿ ਰਿਹਾ ਕਿ ਇੱਕ ਨਵੀਂ ਧਿਰ ਬਣਾਉਣ ਦੀ ਲੋੜ ਹੈ, ਕਿਉਂਕਿ ਜਿੱਧਰ ਇਹ ਡਿਸੀਜਨ ਆਏ ਨੇ, ਪਹਿਲਾਂ ਵੀ ਇੱਦਾਂ ਦੇ ਹੁਕਮਨਾਮੇ ਬਹੁਤ ਆਏ ਨੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਲਾਹੁਣਾ ਕਹਿੰਦਾ ਇੱਕ ਬਹੁਤ ਹੀ ਮੰਦਭਾਗਾ ਇਹ ਸਟੈਪ ਹੈ, ਕਿਉਂਕਿ ਜਿੱਥੇ ਪੂਰੇ ਹੀ ਸਿੱਖ ਸੰਗਤ ਦੇ ਵਿੱਚ ਇੱਕ ਕੋਈ ਨਾ ਕਹਿ ਲਓ ਇੱਕ ਨਵੀਂ ਰਿਜੂਵੀਨੇਟ ਹੋ ਗਈ ਸੀਗੀ ਪੂਰੀ ਸਿੱਖ ਜੋ ਕੌਮ ਹੀ, ਕਿ ਜੋ ਹੁਕਮਨਾਮੇ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਲੀਡਰਾਂ ਦੇ ਅਗੇਂਸਟ ਲਏ ਗਏ ਸਨ, ਲੱਗ ਰਿਹਾ ਸੀਗਾ ਕਿ ਇੱਕ ਦੁਬਾਰਾ ਰਿਵਾਈਵ ਹੋ ਚੁੱਕੀ ਹੈ ਤੇ ਦੁਬਾਰਾ ਜੋ ਇੱਕ ਪੰਥਕ ਲਹਿਰ ਸੀਗੀ ਉਹ ਸ਼ੁਰੂ ਹੋਣ ਜਾ ਰਹੀ ਹੈ। ਲੇਕਿਨ ਜੋ ਅੱਜ ਦੇ ਇਹ ਡਿਸੀਜਨ ਲਿਆ ਜਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲਾਹ ਦਿੱਤਾ ਗਿਆ, ਤੇ ਉੱਤੇ ਜਥੇਦਾਰ ਸਾਹਿਬ ਨੇ ਵੀ ਕਿਹਾ ਸੀਗਾ ਕਿ ਮੈਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਮੈਨੂੰ ਲਾਹ ਦਿੱਤਾ ਜਾਵੇਗਾ, ਕਿਉਂਕਿ ਜੋ ਮੈਂ ਹੁਕਮਨਾਮੇ ਉਸ ਸਮੇਂ ਸੁਣਾਏ ਗਏ ਸਨ ਉਹ ਉਸ ਸਮੇਂ ਦੇ ਜੋ ਲੀਡਰ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਹੋਰ ਲੀਡਰ ਨੇ, ਉਹਨਾਂ ਨੂੰ ਪ੍ਰਵਾਨ ਨਹੀਂ ਸਨ। ਇਸ ਕਰਕੇ ਇੱਕ ਸਾਜ਼ਿਸ਼ ਮੇਰੇ ਕੇਸ ਘਟੀ ਜਾ ਰਹੀ ਸੀਗੀ, ਤਾਂ ਕਰਕੇ ਅੱਜ ਮੈਨੂੰ ਅਹੁਦੇ ਤੋਂ ਵੀ ਲਾਹ ਦਿੱਤਾ ਗਿਆ।
ਤੋ ਇਸ ਪੂਰੇ ਮਾਮਲੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੀ ਹੋ ਰਿਹਾ, ਕੀ ਸਿੱਖ ਸੰਗਤਾਂ ਇਸ ਦਾ ਫੈਸਲਾ ਲੈਣਗੇ ਜਾਂ ਸ਼੍ਰੀ Akal Takht ਜਥੇ ਸਾਹਿਬ ਦੇ ਕੋਈ ਇਸ ਅਗੇਂਸਟ ਫੈਸਲਾ ਲੈਣਗੇ, ਤੁਹਾਨੂੰ ਪੂਰੀ ਜਾਣਕਾਰੀ ਦਿੰਦਾ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।